ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ? Welcome back to my YouTube channel. ਤੇ ਆਪਾਂ ਅੱਜ ਗੱਲ ਕਰਦੇ ਹਾਂ spain ਦੇ ਵਿੱਚ ਕੰਮ ਦੇ ਹਾਲਾਤਾਂ ਦੀ, ਕਿ ਇਸ ਟਾਈਮ spain ਦੇ ਵਿੱਚ ਕੰਮ ਦੇ ਕੀ ਹਾਲਾਤ ਹੈ, ਆਪਣੇ ਬੰਦਿਆਂ ਦੀ ਕੀ ਸਿਚੁਏਸ਼ਨ ਹੈ ਇੱਥੇ, ਜਿਹੜੇ ਕੱਚੇ ਬੰਦੇ ਆ, ਕੀ ਸਟਰਗਲ ਕਰਨੀ ਪੈ ਰਹੀ ਹੈ, ਸਾਰਾ ਕੁਝ ਦੱਸਦੇ ਹਾਂ ਤੁਹਾਨੂੰ ਕਿ ਤੁਹਾਨੂੰ ਆਉਣਾ ਚਾਹੀਦਾ spain ਜਾਂ ਨਹੀਂ ਆਉਣਾ ਚਾਹੀਦਾ। ਤੇ ਮੈਨੂੰ ਪਤਾ ਆ ਕਈ ਬੰਦਿਆਂ ਨੇ ਇਹ ਵੀ ਕਹਿਣਾ ਕਿ ਤੂੰ ਕਾਹਦੇ ਚੱਲ ਗਿਆ ਆ, ਤੂੰ ਵੀ ਵਾਪਸ ਆ ਜਾ ਫੇਰ। ਤੇ ਬਈ ਮੇਰਾ ਕੰਮ ਹੈ ਤੁਹਾਨੂੰ ਸੱਚਾਈ ਦੱਸਣਾ, ਬਾਕੀ ਤੁਹਾਡੀ ਮਰਜ਼ੀ ਆਉਣਾ ਨਹੀਂ ਆਉਣਾ, ਠੀਕ ਹੈ। ਤੇ ਆਪਾਂ ਗੱਲ ਕਰਦੇ ਹਾਂ ਜੀ ਇਸ ਟਾਈਮ spain ਦੇ ਵਿੱਚ ਕੰਮ ਦੇ ਕੀ ਹਾਲਾਤ ਹੈ। ਤੇ ਆਪਾਂ ਨੂੰ ਪਤਾ ਹੀ ਹੈ ਕਿ ਜਦੋਂ ਦਾ ਪੁਰਤਗਾਲ ਦੇ ਪੇਪਰ ਬੰਦ ਹੋਏ ਆ ਤੇ ਬੰਦਿਆਂ ਨੇ ਸਾਰਿਆਂ ਨੇ ਮੂਵ ਕਰ ਦਿੱਤਾ ਉੱਥੋਂ, ਜਾਂ ਮੈਕਸੀਮਮ ਜਿੰਨੇ ਵੀ ਬੰਦੇ ਜਿਹੜੇ Europe 'ਚ ਕੱਚੇ ਸੀਗੇ ਸਾਰੇ spain ਆ ਗਏ ਹੋਏ ਆ, ਕਿਉਂਕਿ spain ਹੀ ਹੁਣ ਇਸ ਟਾਈਮ ਇਕੱਲਾ ਇਹੋ ਜਿਹਾ ਦੇਸ਼ ਹੈ ਜਿਹੜਾ ਕੱਚੇ ਬੰਦਿਆਂ ਨੂੰ ਪੇਪਰ ਦੇ ਰਿਹਾ ਵਾ, ਇਲੀਗਲ ਬੰਦਿਆਂ ਨੂੰ। ਤੇ ਮੈਕਸੀਮਮ ਬੰਦੇ ਸਾਰੇ ਜਿਹੜੇ ਆ spain ਆ ਗਏ ਹੋਏ ਆ, ਤੇ ਜਿਸ ਕਰਕੇ ਹੁਣ ਇੱਥੇ ਕੰਮ ਦੇ ਜਿਹੜੇ ਹਾਲਾਤ ਆ ਉਹ ਖਰਾਬ ਹੋ ਚੁੱਕੇ ਆ। ਜਿਹੜਾ ਕੰਮ ਹੈ ਬਹੁਤ ਔਖਾ ਮਿਲਦਾ ਬੰਦਿਆਂ ਨੂੰ। ਕਈ ਬੰਦਿਆਂ ਨੂੰ ਤਾਂ 6-6 ਮਹੀਨੇ ਹੋ ਗਏ ਆ, 7-7 ਮਹੀਨੇ ਹੋ ਗਏ ਆ ਵਿਹਲੇ ਬੈਠਿਆਂ ਨੂੰ। ਕੰਮ ਦੇ ਹਾਲਾਤ ਥੋੜ੍ਹੇ ਖਰਾਬ ਹੀ ਆ, ਤੇ ਜੇ ਕੰਮ ਮਿਲਦਾ ਵੀ ਹੈ ਤਾਂ ਸੈਲਰੀ ਉਹ 'ਚ ਘੱਟ ਮਿਲਦੀ ਹੈ, ਤੇ ਜਿਸ ਕਰਕੇ ਸਰਵਾਈਵ ਕਰਨਾ ਔਖਾ ਹੋ ਜਾਂਦਾ ਹੈ, ਕਿਉਂਕਿ ਇੱਕ ਤਾਂ ਇਹ ਸੈਲਰੀ ਘੱਟ ਮਿਲਦੀ ਹੈ, ਦੂਜੇ ਉੱਪਰੋਂ ਘਰਾਂ ਦੇ ਕਿਰਾਏ ਬਹੁਤ ਜ਼ਿਆਦਾ ਇੱਥੇ। ਜੇ ਆਪਾਂ ਕਿਰਾਏ 'ਤੇ ਰਹਿੰਦੇ ਹਾਂ ਤੇ ਹੈ ਨਾ, ਕਿਰਾਇਆ ਵੀ ਤੁਹਾਨੂੰ ਪਤਾ ਹੀ ਹੈ, 200 ਤੋਂ ਘੱਟ ਤੇ ਕਮਰਾ ਵੀ ਨਹੀਂ ਮਿਲਦਾ ਇੱਥੇ। ਪਹਿਲੀ ਗੱਲ ਤਾਂ ਕਿਰਾਇਆ ਰਿਹਾਇਸ਼ ਮਿਲਦੀ ਨਹੀਂ, ਜੇ ਮਿਲਦੀ ਮਿਲਦੀ ਹੈ ਤਾਂ 200 ਤੋਂ ਘੱਟ ਤੁਹਾਨੂੰ ਕਮਰਾ ਨਹੀਂ ਮਿਲਣਾ, ਠੀਕ ਹੈ। ਤੇ ਫਿਰ 100 ਕੁ ਰੁਪਇਆ ਰੋਟੀ ਪਾਣੀ ਦਾ ਲਾ ਲਓ ਤੁਸੀਂ, 100, 150, ਤੇ ਉਹੀ ਆ, ਫਿਰ ਔਖਾ ਹੋ ਜਾਂਦਾ ਹੈ। 500-700 ਸਟਾਰਟਿੰਗ ਹੀ ਮਿਲਦੀ ਹੈ, 500-600 ਰੁਪਈਆ, ਉਹਦੇ ਵਿੱਚ ਤਾਂ 200-300 ਰੁਪਏ ਤੁਹਾਡਾ ਖਰਚਾ ਹੋ ਜਾਂਦਾ ਹੈ। ਤੇ ਤੁਸੀਂ ਆਪ ਹਿਸਾਬ ਲਾ ਲਓ ਕਿੰਨੀ ਸਟਰਗਲ ਹੈ ਇੱਥੇ। ਬਾਕੀ ਮੈਂ ਕੋਈ ਡੀਮੋਟੀਵੇਟ ਨਹੀਂ ਕਰਦਾ ਹੈਗਾ, ਜੇ ਬਈ ਕਿਸੇ ਨੇ ਆਉਣਾ ਹੈ ਤਾਂ ਆ ਸਕਦਾ, welcome ਆ। ਬਟ ਕੰਮ ਦੇ ਜੋ ਹਾਲਾਤ ਆ ਤੁਹਾਨੂੰ ਮੈਂ ਦੱਸ ਦਿੱਤੇ ਆ। ਬਾਕੀ ਰਿਹਾਇਸ਼ ਲੱਭਣੀ ਵੀ ਇੱਥੇ ਬਹੁਤ ਔਖੀ ਆ। ਤੇ ਜਿਹੜੇ ਤਾਂ ਮੇਨ ਸ਼ਹਿਰ ਆ, ਜਿੱਦਾਂ ਬਾਰਸੀਲੋਨਾ ਹੋ ਗਿਆ, ਮੈਡਰਿਡ ਹੋ ਗਿਆ, ਵਲੈਂਸੀਆ ਹੋ ਗਿਆ, ਇੱਥੇ ਤੇ ਕੰਮ ਲੱਭਣਾ ਤੇ ਰਿਹਾਇਸ਼ ਲੱਭਣੀ ਬਹੁਤ ਔਖੀ ਆ। ਇਸ ਕਰਕੇ ਕਾਫੀ ਸਟਰਗਲ ਕਰਨੀ ਪੈਂਦੀ ਆ। ਬਾਕੀ ਕੰਮ ਜੇ ਮਿਲਦਾ ਤਾਂ ਕਿਹੜਾ ਕੰਮ ਮਿਲਦਾ, ਉਹਦੇ ਬਾਰੇ ਗੱਲ ਕਰਦੇ ਹਾਂ। ਦੇਖੀਏ ਜੀ, ਦੇਖਿਆ ਜਾਵੇ ਤਾਂ ਬਈ ਜਿਹੜਾ ਵਲੈਂਸੀਆ ਏਰੀਆ ਆ, ਉੱਥੇ ਜ਼ਿਆਦਾਤਰ ਖੇਤੀ ਦਾ ਕੰਮ ਹੁੰਦਾ ਆ, ਠੀਕ ਹੈ ਜੀ। ਤੇ ਕਿਉਂਕਿ ਵਲੈਂਸੀਆ ਦੇ ਲਾਗੇ ਛਾਗੇ ਖੇਤ ਖੂਤ ਕਾਫੀ ਆ ਉੱਥੇ, ਕੀਨੂ ਦਾ, ਔਰੇਂਜ ਦਾ, ਆੜੂਆਂ ਦਾ, ਸ਼ਿਮਲਾ ਮਿਰਚ ਦਾ, ਇੱਦਾਂ ਕੰਮ ਹੈਗਾ ਖੇਤੀ ਦਾ ਕਾਫੀ ਉੱਥੇ। ਤੇ ਬਟ ਜਿਹੜੇ ਵੱਡੇ ਸ਼ਹਿਰ ਆ, ਜਿੱਦਾਂ ਬਾਰਸੀਲੋਨਾ, ਮੈਡਰਿਡ ਹੋ ਗਿਆ, ਉੱਥੇ ਜ਼ਿਆਦਾ ਰੈਸਟੋਰੈਂਟ ਲਾਈਨ ਦਾ ਕੰਮ ਆ, ਪਰ ਉਹ ਵੀ ਬਹੁਤ ਔਖਾ ਮਿਲਦਾ। ਪੱਕੇ ਬੰਦਿਆਂ ਨੂੰ ਤਾਂ ਹੱਸ ਕੇ ਲੈ ਲੈਂਦੇ ਆ, ਕੱਚੇ ਬੰਦਿਆਂ ਨੂੰ ਥੋੜ੍ਹਾ ਔਖਾ ਹੁੰਦਾ ਹੈ, ਕਿਉਂਕਿ ਰਿਸਕ ਹੁੰਦਾ ਨਾ ਕੱਚੇ ਬੰਦੇ ਦਾ। ਕੱਚਾ ਬੰਦਾ ਆਪਾਂ ਕੰਮ 'ਤੇ ਰੱਖਿਆ ਹੈ ਤੇ ਜੇ ਰੇਡ ਪੈ ਜਾਂਦੀ ਹੈ, ਛਾਪਾ ਪੈ ਜਾਂਦਾ, ਤਾਂ ਮਾਲਕ ਨੂੰ ਵੀ ਕਾਫੀ ਜੁਰਮਾਨਾ ਭਰਨਾ ਪੈ ਸਕਦਾ ਆ। ਇਸ ਕਰਕੇ ਕੱਚੇ ਬੰਦਿਆਂ ਨੂੰ ਕੰਮ 'ਤੇ ਰੱਖਣ ਤੋਂ ਥੋੜ੍ਹਾ ਡਰਦੇ ਆ ਬੰਦੇ, ਤੇ ਇਸ ਕਰਕੇ ਸਟਰਗਲ ਹੁੰਦੀ ਹੈ ਕੱਚੇ ਬੰਦੇ ਨੂੰ ਕੰਮ ਲੱਭਣ ਦੀ। ਬਾਕੀ ਇਹ ਹੈ ਕਿ ਪੇਪਰ ਮਿਲ ਜਾਂਦੇ ਆ। 2 ਸਾਲ ਇੱਥੇ ਜਿਹੜੀ ਪਤਰੋਨਾਮੈਂਟ ਆ, 3 ਸਾਲ ਦੀ ਘਟ ਕੇ 2 ਸਾਲ ਦੀ ਹੋ ਗਈ ਆ। ਪੇਪਰ ਮਿਲ ਜਾਂਦੇ ਆ ਤੇ ਉਹਦੇ ਲਈ ਕੰਟਰੈਕਟ ਲੈਣਾ ਪੈਂਦਾ ਆ ਬਾਅਦ ਵਿੱਚ। ਤੇ ਤੇ ਪਿੱਛੇ ਜਿਹੇ ਸਰਕਾਰ ਨੇ ਕਿਹਾ ਸੀਗਾ ਕਿ ਕੰਟਰੈਕਟ ਦੀ ਜਿਹੜੀ ਹੈ ਉਹ ਸ਼ਰਤ ਹੈ ਜਿਹੜੀ ਹੈ, ਉਹਦੇ ਥੋੜ੍ਹਾ ਬਦਲਾਅ ਕੀਤਾ ਸੀਗਾ ਤੇ ਉਹ ਹਜੇ ਕਨਫਰਮ ਨਹੀਂ ਹੈ ਕਿ ਉਹਦੇ 'ਚ ਕੀ ਬਦਲਾਅ ਹੋਏ ਸੀ। ਜਿੱਦਾਂ ਹੀ ਉਹ ਨਿਊਜ਼ ਆਏਗੀ, ਅਫੀਸ਼ੀਅਲ ਨਿਊਜ਼, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੀ ਹੈਗਾ ਕੀ ਨਹੀਂ ਹੈਗਾ। ਤੇ ਬਾਕੀ ਵੀ ਜੇ ਆਉਣਾ spain ਤਾਂ ਇਹ ਸੋਚ ਕੇ ਹੀ ਆਉਣਾ ਕਿ ਆਪਾਂ ਨੇ 3-4 ਮਹੀਨੇ, 5 ਮਹੀਨੇ ਉੱਥੇ ਸਰਵਾਈਵ ਕਰਨਾ ਆ, ਕਿਉਂਕਿ ਇਹ ਨਹੀਂ ਹੈ ਕਿ ਆਉਂਦੇ ਤੁਹਾਨੂੰ ਕੰਮ ਮਿਲ ਜਾਣਾ। ਕੰਮ ਲੱਭਣ 'ਚ ਤੁਹਾਨੂੰ ਮਹੀਨਾ ਵੀ ਲੱਗ ਸਕਦਾ, 2 ਮਹੀਨੇ ਵੀ ਲੱਗ ਸਕਦੇ, 4 ਮਹੀਨੇ ਵੀ ਲੱਗ ਸਕਦੇ ਆ, ਠੀਕ ਹੈ ਜੀ। ਤੇ ਜੇ ਕਿਸੇ ਨੇ ਆਉਣਾ ਤਾਂ ਉਸ ਹਿਸਾਬ ਨਾਲ ਆਵੇ, ਆਪਣੇ ਕੋਲ ਖਰਚਾ ਪਾਣੀ ਲੈ ਕੇ ਆਵੇ 4-6 ਮਹੀਨਿਆਂ ਦਾ, ਤਾਂ ਕਿ ਜੇ ਬਾਈ ਚਾਂਸ ਕੰਮ ਨਹੀਂ ਵੀ ਲੱਭਦਾ ਤੇ ਬੰਦਾ ਜਿਹੜਾ ਆ ਸਰਵਾਈਵ ਕਰ ਸਕਦਾ ਇੱਥੇ ਆ ਕੇ, ਠੀਕ ਹੈ ਜੀ। ਬਾਕੀ ਜਿਹੜੇ ਕੋਸਟਲ ਏਰੀਏ ਆ, ਜਿੱਦਾਂ ਸਮੁੰਦਰੀ ਬੀਚ ਬੂਚ ਹੋ ਗਏ, ਇੱਧਰ ਜ਼ਿਆਦਾ ਰੈਸਟੋਰੈਂਟ ਦਾ ਹੀ ਕੰਮ ਹੁੰਦਾ ਆ। ਤੇ ਜੇ ਸਕਿੱਲ ਹੈਗਾ ਕਿਸੇ ਤੋਂ ਰੈਸਟੋਰੈਂਟ ਲਾਈਨ ਦਾ, ਜਿਹਨੇ ਕੰਮ ਕੀਤਾ ਹੋਇਆ, ਜਾਣਦਾ ਬੰਦਾ, ਤੇ ਉਹਦੇ ਲਈ ਥੋੜ੍ਹਾ ਈਜ਼ੀ ਹੁੰਦਾ ਆ ਜੋਬ ਫਾਈਂਡ ਕਰਨਾ ਰੈਸਟੋਰੈਂਟ ਤੇ। ਤੇ ਆਹ ਜਹਾਜ਼ ਜਿਹੇ ਘੁੰਮੀ ਜਾਂਦੇ ਅੱਜ। ਬਾਕੀ ਇਹ ਹੈ ਕਿ ਪੇਪਰ ਜ਼ਰੂਰ ਮਿਲ ਜਾਂਦੇ ਆ, ਸਟਰਗਲ ਕਰਨਾ ਪੈਂਦਾ 2 ਸਾਲ ਇੱਥੇ। 2 ਸਾਲ ਸਟਰਗਲ ਕਰ ਲਿਆ ਤਾਂ ਪੇਪਰ ਮਿਲ ਗਿਆ, ਤਾਂ ਉਸ ਤੋਂ ਬਾਅਦ ਬਈ ਲਾਈਫ ਸੈੱਟ ਹੋ ਜਾਂਦੀ ਆ। ਪਰ ਇਹ ਹੈ ਕਿ ਪਹਿਲੇ 2 ਸਾਲ ਜਿਹੜੇ ਆ ਬਹੁਤ ਸਟਰਗਲ ਕਰਨਾ ਪੈਂਦਾ ਆ। ਉਹ ਸਟਰਗਲ ਕਰਕੇ ਫੇਰ ਹੀ ਜਿਹੜੇ ਆ ਉਹ ਆਪਾਂ ਨੂੰ ਫਲ ਮਿਲਣਾ ਉਹਦਾ। ਤੇ ਮੈਂ ਵੀ ਇਹੀ ਉਮੀਦ ਨਾਲ ਆਇਆ ਇੱਥੇ ਕਰੋਏਸ਼ੀਆ ਤੋਂ ਕਿ ਆਪਾਂ ਵੀ 2 ਸਾਲ ਸਟਰਗਲ ਕਰਕੇ ਤਾਂ ਪੇਪਰ ਲਵਾਂਗੇ। ਬਾਕੀ ਦੇਖਦੇ ਹਾਂ, ਜੋ ਪਰਮਾਤਮਾ ਦੀ, ਜੋ ਵਾਹਿਗੁਰੂ ਦੀ ਮਰਜ਼ੀ ਹੋਈ, ਉਹੀ ਹੋਣਾ ਆ। ਕੋਸ਼ਿਸ਼ ਆਪਾਂ ਪੂਰੀ ਕਰਾਂਗੇ ਤੇ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਹੋਰ ਜਾਣਕਾਰੀਆਂ ਦੇਵਾਂਗੇ ਅਸੀਂ spain ਦੀਆਂ। ਸੋ ਚੈਨਲ ਨੂੰ ਫੋਲੋ ਕਰ ਲਿਓ ਜੀ। ਮਿਲਦੇ ਹਾਂ ਕਿਸੇ ਨੈਕਸਟ ਵਲੌਗ 'ਚ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।